ਮੈਨੂੰ ਤਾਂ ਬਹੁਤ ਮਜ਼ਾ ਆ ਰਿਹਾ ਚੇਤਨ।
ਹਾਂ ਹਾਂ ਭਾਬੀ ਜੀ, ਕੋਈ ਨਾ, ਹੁਣੇ ਸੈੱਟ ਹੋ ਜੂ।
2 ਮਿੰਟ ਸੁਣ ਲੈਂਦੇ ਮੇਰੀ ਗੱਲ।
ਬਸ ਆਪਾਂ ਰਾਤ ਨੂੰ ਗੱਲ ਕਰਾਂਗੇ ਹੁਣ, ਚੰਗਾ? ਠੀਕ ਆ? ਕੋਈ ਚੀਜ਼ ਦੀ ਲੋੜ ਹੋਈ ਚੇਤਨ ਨੂੰ ਦੱਸ ਦੀ।
ਨਹੀਂ ਚੇਤਨ, ਅਸੀਂ ਇਹ ਨਹੀਂ ਕਰ ਸਕਦੇ, ਲੋਕੀ ਕੀ ਕਹਿਣਗੇ?
ਨਹਾਣਾ ਹੀ ਤਾਂ ਹੈ, ਨਹਾਣ ਜੋਗਾ ਹੋ ਤਾਂ ਜਾਈਏ। ਪਿੰਕੀ, ਲਿਆ ਵੀ ਲਿਆ ਨਾਸ਼ਤਾ ਲਿਆ ਜਲਦੀ। ਜੇ ਨਾਸ਼ਤਾ ਨਹੀਂ ਬਣਿਆ ਤਾਂ ਚਾਹ ਲਿਆ ਬਸ, ਮੈਂ ਲੇਟ ਹੋ ਰਿਹਾ ਆਫਿਸ ਤੋਂ।
ਹਾਂਜੀ, ਲਿਆ ਰਹੀ ਹਾਂ।
ਜਲਦੀ ਲਿਆ, ਜਲਦੀ।
ਆ ਲਓ ਜੀ।
ਬੈਠਾ। ਅੱਛਾ, ਅੱਜ ਮੈਂ ਰਾਤ ਨੂੰ ਥੋੜਾ ਲੇਟ ਆਉਂਗਾ, ਮੇਰੀ ਕਲਾਇੰਟ ਨਾਲ ਮੀਟਿੰਗ ਆ ਤੇ ਹੋ ਸਕਦਾ ਮੈਂ ਲੇਟ ਹੋ ਜਾਵਾਂ, ਠੀਕ ਆ?
ਹਾਂਜੀ। ਅੱਛਾ।
ਤੇ ਚੇਤਨ ਹੈਗਾ, ਜੇ ਕੋਈ ਚੀਜ਼ ਮੰਗਾਣੀ ਹੋਵੇ ਚੇਤਨ ਨੂੰ ਦੱਸ ਦਿਓ, ਠੀਕ ਆ?
ਅੱਛਾ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗੱਲਾਂ ਚਾਹੇ ਦੋ ਕਰੀ, ਪਰ ਹੁਣ ਮੈਂ ਜਾਣਾ, ਮੈਂ ਹੋ ਰਿਹਾ ਲੇਟ। ਆਪਾਂ ਰਾਤ ਨੂੰ ਗੱਲ ਕਰਾਂਗੇ, ਚਾਹੇ ਤੂੰ ਦੋ ਗੱਲਾਂ ਕਰ ਲਈ, ਠੀਕ ਹੈ ਨਾ?
ਜਮਾਂ ਹੀ 2 ਮਿੰਟ ਲਵਾਂਗੀ ਤੁਹਾਡੇ।
ਮੈਂ ਹੋ ਰਿਹਾ ਲੇਟ, ਠੀਕ ਹੈ? ਮੈਂ ਬਸ ਚਾਹ ਵੀ ਬਸ ਦੋ ਘੁੱਟ ਪੀਣੀ ਹੈ, ਮੈਂ ਨਿਕਲਣਾ, ਮੈਂ ਤਾਂ ਬਹੁਤ ਲੇਟ ਆ, ਕਲਾਇੰਟ ਵੇਟ ਕਰੀ ਜਾਂਦਾ ਮੇਰੀ।
ਬਾਹਲੀ ਜ਼ਰੂਰੀ ਗੱਲ ਨੇ, ਤੁਸੀਂ 2 ਮਿੰਟ ਸੁਣ ਲੈਂਦੇ ਮੇਰੀ ਗੱਲ।
ਨਹੀਂ ਨਹੀਂ, ਕੋਈ ਨਹੀਂ, ਬਸ ਆਪਾਂ ਰਾਤ ਨੂੰ ਗੱਲ ਕਰਾਂਗੇ ਹੁਣ, ਚੰਗਾ? ਠੀਕ ਆ? ਕੋਈ ਚੀਜ਼ ਦੀ ਲੋੜ ਹੋਈ ਚੇਤਨ ਨੂੰ ਦੱਸ ਦੀ, ਚੇਤਨ ਹੈਗਾ, ਮੈਂ ਉਹਨੂੰ ਕਹਿ ਤਾ, ਠੀਕ ਆ? ਓਕੇ, ਆਪਣਾ ਧਿਆਨ ਰੱਖੀ।
ਚੇਤਨ ਮੇਰਾ ਕੀ ਧਿਆਨ ਰੱਖੂਗਾ, ਉਹਦੇ ਬਾਰੇ ਹੀ ਤਾਂ ਗੱਲ ਕਰਨੀ ਸੀ। ਮੇਰੀ ਤਾਂ ਜਮਾਂ ਹੀ ਨਹੀਂ ਸੁਣਦੇ, ਹੁਣ ਮੈਂ ਕੀ ਕਰਾਂ? ਮੈਂ ਤਾਂ ਫਸ ਗਈ ਹਾਂ। ਜਿਹਦੇ ਭਰੋਸੇ ਮੈਨੂੰ ਛੱਡ ਕੇ ਜਾਂਦੇ, ਕੀ ਪਤਾ ਉਹਨਾਂ ਨੂੰ ਉਹ ਹੀ ਇੱਦਾਂ ਦਾ ਨੇ।
ਹੋਰ ਵੀ ਚੇਤਨਾ ਦਿਨੋਂ ਦਿਨ ਸੋਹਣਾ ਹੀ ਹੋਈ ਜਾਂਦਾ।
ਓਏ ਆ ਕੀ ਓਏ, ਲੱਗਦਾ ਬਾਈ ਵਗ ਗਿਆ। ਹੋ ਜਾ ਸ਼ੁਰੂ ਚੇਤਨ, ਭਾਬੀ ਕੱਲੀ ਹੋਣੀ ਹੈ। ਚਲ ਠਰਕ ਭੁਰ ਗਿਆ ਮੈਂ ਥੋੜਾ ਜਿਹਾ।
ਇਹ ਮੁੰਡਾ ਕੀ ਕਰ ਰਿਹਾ? ਚੇਤਨ,
ਹਾਂਜੀ ਭਾਬੀ ਜੀ।
ਕੀ ਗੱਲ, ਕਾਲਜ ਕੁਲਜ ਨਹੀਂ ਜਾਣਾ ਅੱਜ?
ਜਾਣਾ ਹੈ ਜੀ।
ਫੇਰ?
ਪਹਿਲਾਂ ਰੋਟੀ ਰੂਟੀ ਤਾਂ ਖਵਾ ਦਿਓ, ਫਿਰ ਹੀ ਜਾਊਂਗਾ ਕਾਲਜ ਵੀ।
ਚੱਲ ਚੰਗਾ, ਮੈਂ ਹੁਣੇ ਖਵਾਉਂਦੀ ਆ ਤੈਨੂੰ, ਬਹਿ ਜਾ।
ਹਾਂ, ਕੋਈ ਨਹੀਂ, ਮੈਂ ਬੈਠਦਾ, ਤੁਸੀਂ ਰੋਟੀ ਲੈ ਕੇ ਆਓ। ਕੋਈ ਨਾ ਭਾਬੀ, ਕਹੇ ਤਾਂ ਤੂੰ ਮੇਰੇ ਨਾਲ ਸੈੱਟ ਹੋਏਂਗੀ, ਬਾਹਲਾ ਟਾਈਮ ਨਹੀਂ ਲੱਗਣਾ, ਬਸ ਹੱਥ ਹੀ ਲੰਘ ਗਿਆ, ਪੂਛ ਹੀ ਰਹਿ ਗਈ। ਹੋਰ ਭਾਬੀ ਰੋਟੀ ਲੈ ਆਏ?
ਆ ਲੈ ਚੇਤਨ, ਖਾ ਲੈ।
ਹਾਂ ਭਾਬੀ, ਕਿਆ ਕੀ ਲੈ ਕੇ ਆਏ ਹੋ?
ਦੇਖ ਲੈ ਕੀ ਲੈ ਕੇ ਆਈ ਹਾਂ।
ਭਾਬੀ ਜੀ, ਐ ਨਾ ਕਰਿਆ ਕਰੋ। ਉਹ ਭਾਬੀ, ਆ ਕੀ ਆ, ਜਮਾ ਸੁੱਕੀ ਰੋਟੀ ਆ, ਦੇਖ ਤਾਂ ਲਿਓ।
ਕੀ ਹੋ ਗਿਆ?
ਹੋਰ ਇਹਨੂੰ ਹੀ ਥੋੜਾ ਘਿਓ ਘਿਓ ਦੇ ਲਿਆ ਕਰੋ, ਨਾਲ ਦੁੱਧ ਦੇ ਦਿਆ ਕਰੋ। ਬਾਈ ਜੀ ਬੜੇ ਮੋਟੇ ਕੀਤੇ ਹੋਏ ਆ, ਮੈਂ ਜਮਾ ਸੁੱਕਾ ਜਿਹਾ ਪਿਆ, ਮੈਨੂੰ ਥੋੜਾ ਮੋਟਾ ਕਰ ਦਿਓ।
ਤੈਨੂੰ ਬਾਹਲੀਆਂ ਗੱਲਾਂ ਆਉਣ ਲੱਗ ਗਈਆਂ। ਚੱਲ ਖਾ, ਮੈਂ ਹੁਣੇ ਦੇਸੀ ਘਿਓ ਚ ਬਣਾਏ ਨੇ।
ਦੇਸੀ ਮੈਨੂੰ ਤਾਂ ਬੋਰਾ ਵੀ ਨਹੀਂ ਦਿਖਦਾ, ਕਿੱਥੇ ਦੇਸੀ ਘਿਓ ਹੈਗਾ ਇਹ 'ਚ।
ਜਮਾ ਹੀ ਤੂੰ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰ ਰਿਹਾ ਹੁਣ। ਚੱਲ ਅੱਛਾ ਖਾ। ਮਟਰ ਪਨੀਰ ਬਣਾਇਆ ਮੈਂ ਨਾਲ।
ਚਲ ਕੋਈ ਨਾ, ਇਹ ਤਾਂ ਖਾ ਲੂੰਗਾ। ਐਂ ਦੱਸੋ ਬਾਜੀ ਕਦ ਤੱਕ ਆਉਣੇ ਆ ਸ਼ਾਮ ਨੂੰ?
ਤੈਨੂੰ ਪਤਾ ਹੀ ਹੈ ਉਹਨਾਂ ਨੂੰ 9-10 ਤਾਂ ਵੱਜ ਹੀ ਜਾਂਦੇ ਆਉਣ ਨੂੰ।
ਹਾਂ, ਉਹ ਤਾਂ ਹੈ, ਅੱਜ ਥੋੜਾ ਲੇਟ ਆਉਣਗੇ।
ਹਾਂ।
ਮੈਂ ਤੁਹਾਡੀ ਗੱਲ ਸੁਣ ਲਈ ਸੀ।
ਤੂੰ ਸਾਡੀ ਗੱਲਾਂ ਸੁਣਦਾ ਹੈ?
ਉਹ ਨਹੀਂ ਭਾਬੀ, ਮੈਂ ਤਾਂ ਉਰੇ ਬਸ ਸ਼ੀਸ਼ੇ ਮੂਹਰੇ ਉਹ ਵਾਲੇ ਵਾਹੀ ਜਾਂਦਾ ਸੀਗਾ, ਬਸ ਥੋੜੀ ਗੱਲ ਸੁਣ ਲਈ ਸੀ ਮੈਂ ਤੁਹਾਡੀ।
ਚੱਲ ਤੂੰ ਉਹ ਛੱਡ, ਤੂੰ ਛੇਤੀ ਛੇਤੀ ਰੋਟੀ ਖਾ ਤੇ ਕਾਲਜ ਵੀ ਜਾਣਾ, ਨਾਲੇ ਲੇਟ ਹੋ ਰਿਹਾ ਹੈ।
ਹਾਂ, ਕਾਲਜ ਤਾਂ ਮੈਂ ਜਾਂਦਾ, ਫਿਰ ਆਉਣਾ ਵੀ ਆ।
ਠੀਕ ਹੈ? ਹਾਂ, ਠੀਕ ਹੈ, ਛੇਤੀ ਖਾ ਲੈ।
ਕੋਈ ਨਾ ਭਾਬੀ, ਬਾਹਲਾ ਟਾਈਮ ਨਹੀਂ ਲੱਗਣਾ, ਤੈਨੂੰ ਪਟਾ ਤਾਂ ਲੈਣੀ ਹੈ।
ਕੰਬਲ ਵੀ ਨਹੀਂ ਚੱਕਦਾ ਇਹ ਮੁੰਡਾ, ਪਤਾ ਨਹੀਂ ਹਜੇ ਤੱਕ ਕਾਲਜ ਗਿਆ ਕਿ ਨਹੀਂ ਗਿਆ।
ਉਹ ਭਾਬੀ।
ਚੇਤਨ, ਕਾਲਜ ਨਹੀਂ ਗਿਆ ਹਜੇ ਤੱਕ ਤੂੰ?
ਕਾਲਜ ਤਾਂ ਮੈਂ ਜਾਂਦਾ, ਮੈਂ ਐਂ ਕਹਿੰਦਾ ਸੀਗਾ।
ਹਾਂ, ਕੀ ਕਹਿੰਦਾ ਸੀ?
ਅੱਜ ਨਾ ਮੇਰਾ ਦਿਲ ਜਿਹਾ ਨਹੀਂ ਹੈਗਾ ਕਾਲਜ ਜਾਣ ਤੇ, ਪੜ੍ਹਾਈ ਤਾਂ ਹੋਣੀ ਨਹੀਂ ਗੀ ਅੱਜ।
ਤੂੰ ਏਦਾਂ ਕਿਉਂ ਕਰਦਾ ਹੈ? ਕਾਲਜ ਜਾਇਆ ਕਰ, ਪੜੂਗਾ ਤੇ ਕੁਛ ਕੰਮ ਆਊਗਾ ਤੇਰੇ।
ਹਾਂ, ਕੰਮ ਤਾਂ ਆਊਗਾ, ਫਿਰ ਇੱਕ ਇਹਦੇ ਨਾਲ ਕੀ ਹੁੰਦਾ?
ਕੀ ਹੁੰਦਾ ਮਤਲਬ?
ਇਹ ਤਾਂ ਮੈਂ ਕਰ ਦਿੰਦਾ।
ਸਵੇਰੇ ਦਾ ਤੂੰ ਕੀਤਾ ਨਹੀਂ, ਹੁਣ ਤੂੰ ਕਰ ਲੇਗਾ।
ਹੁਣ ਫਿਰ ਤੁਸੀਂ ਕਰ ਰਹੇ ਹੋ ਨਾ।
ਅੱਛਾ, ਫਿਰ ਤੂੰ ਕਾਲਜ ਨਹੀਂ ਜਾਣਾ, ਫਿਰ ਕੀ ਕਰੇਗਾ, ਦੱਸ ਮੈਨੂੰ?
ਮੈਂ ਬਸ ਪੈ ਜਾਂਦਾ ਥੋੜ੍ਹਾ ਜਿਹਾ, ਮੈਂ ਆਪਦਾ ਹੋਮਵਰਕ ਕਰ ਲੂੰਗਾ ਜਿਹੜਾ ਮੇਰਾ ਪੁਰਾਣਾ ਰਹਿੰਦਾ।
ਤੂੰ ਜਾਂਦਾ ਕਿਉਂ ਨਹੀਂ ਕਾਲਜ? ਨਾਲੇ ਤੂੰ ਸਾਰਾ ਦਿਨ ਘਰੇ ਲੰਬਾ ਪਿਆ ਰਹਿੰਦਾ ਹੈ।
ਸਾਰਾ ਦਿਨ ਕਿੱਥੇ ਭਾਬੀ, ਅੱਗੇ ਰੋਜ਼ ਹੀ ਜਾਂਦਾ, ਨਿੱਤ ਹੀ ਜਾਂਦਾ ਮੈਂ, ਅੱਜ ਕਰਨ ਦੋ ਛੁੱਟੀ।
ਤੂੰ ਕਾਲਜ ਚਲੇ ਜਾਇਆ ਕਰ, ਸਾਰਾ ਦਿਨ ਵਿਹਲਾ ਘਰੇ ਬੈਠਾ ਰਹਿੰਦਾ ਹੈ। ਨਾਲੇ ਪੜ੍ਹੂਗਾ ਤੇ ਕੁਛ ਕੰਮ ਕੁੰਮ ਵੀ ਕਰੂਗਾ। ਇਹ ਕੀ ਕਰਦਾ ਪਿਆ ਹੈ?
ਉਹ ਭਾਬੀ ਕੁਛ ਨਹੀਂ, ਮੈਂ ਤਾਂ ਹੱਥ ਦੇਖ ਰਿਹਾ ਸੀਗਾ, ਮੈਨੂੰ ਲੱਗਾ ਸ਼ਾਇਦ ਕੁਛ ਲੱਗਿਆ।
ਥੋੜਾ ਕੰਮ ਵੰਮ ਕਰ ਲਿਆ ਕਰ, ਸਾਰਾ ਦਿਨ ਵਿਹਲਾ ਰਹਿੰਦਾ ਹੈ, ਨਾਲੇ ਨਾਲ ਪੜ੍ਹਦਾ ਵੀ ਨਹੀਂ ਹੈ ਤੂੰ।
ਭਾਬੀ, ਪੜ੍ਹਾਈ ਤਾਂ ਐਂ ਹੀ ਆ ਫਿਰ, ਪੜ੍ਹਾਈ ਤਾਂ ਜਿੰਨੀ ਕਰੀਏ ਨਾ ਉਨੀ ਘੱਟ ਹੀ ਆ।
ਤੂੰ ਸਾਰਾ ਦਿਨ ਕਰਨਾ ਕੀ ਹੈ ਘਰੇ ਰਹਿ ਕੇ?
ਉਹੀ ਤਾਂ ਤੁਸੀਂ ਸਮਝਦੇ ਨਹੀਂ ਗੇ।
ਕੀ ਨਹੀਂ ਸਮਝਦੀ?
ਉਹ ਮੈਂ ਐਂ ਕਹਿੰਦਾ ਸੀਗਾ ਵੀ ਉਹ ਭਾਜੀ ਅੱਜ ਲੇਟ ਆਉਣੇ ਆ, ਫਿਰ ਤੁਸੀਂ ਵੀ ਤਾਂ ਘਰੇ ਇਕੱਲੇ ਹੈਗੇ ਹੋ, ਮੈਂ ਤੁਹਾਡਾ ਦਿਲ ਲਵਾ ਦਿਆ ਕਰੂੰ।
ਮੇਰਾ ਦਿਲ ਲੱਗ ਜੂ, ਤੇਰੇ ਲਵਾਉਣ ਨਾਲ ਨਹੀਂ ਲੱਗੂ। ਤੂੰ ਪੜ੍ਹ ਲੈ, ਨਾਲੇ ਆਪਣਾ ਕੰਮ ਆਊ ਤੇਰੇ।
ਉਹ ਕੁਛ ਨਹੀਂ ਹੁੰਦਾ, ਆ ਛੱਡੋ, ਮੈਂ ਕਰ ਦਿੰਦਾ ਜੀ।
ਮੈਂ ਕਰ ਲੂੰਗੀ।
ਉਹ ਕੋਈ ਨਹੀਂ, ਮੈਂ ਕਰ ਦਿੰਦਾ, ਤੁਸੀਂ ਹੋਰ ਕੰਮ ਕਰ ਲਓ ਜਾ ਕੇ।
ਕੋਈ ਨਹੀਂ, ਮੈਂ ਕਰ ਲੂੰਗੀ, ਤੂੰ ਇਹਨੂੰ ਛੱਡ, ਤੂੰ ਜਾ ਪੜ੍ਹ ਲੈ ਆਪਣਾ ਜਾ ਕੇ ਥੋੜ੍ਹਾ ਬਹੁਤ। ਇਹ ਮੈਂ ਕਰ ਲੂੰਗੀ।
ਚੱਲ ਪੜ੍ਹਨਾ ਤਾਂ ਕੀ, ਚੱਲ ਫਿਰ ਹੁਣ ਮੇਰੀ ਛੁੱਟੀ ਪੱਕੀ ਹੈ ਨਾ?
ਪੱਕੀ। ਮੈਂ ਤੈਨੂੰ ਕਿੰਨੀ ਵਾਰ ਕਿਹਾ, ਤੂੰ ਸਕੂਲ ਜਾਊਗਾ, ਪੜ੍ਹ ਕੇ ਕੁਝ ਬਣ ਜਾਊਗਾ। ਐਵੇਂ ਘਰੇ ਵਿਹਲਾ ਬੈਠਾ ਰਹਿੰਦਾ ਹੈ।
ਉਹ ਕੁਛ ਨਹੀਂ ਹੁੰਦਾ ਭਾਬੀ, ਇੱਕ ਛੁੱਟੀ ਤਾਂ ਕਰਨ ਦੇ, ਇੱਕ ਛੁੱਟੀ ਨਾਲ ਕੀ ਹੁੰਦਾ?
ਚੱਲ, ਜੋ ਤੇਰਾ ਦਿਲ ਕਰਦਾ ਉਹ ਕਰ। ਮੈਂ ਤਾਂ ਸਮਝਾ ਸਮਝਾ ਕੇ ਥੱਕ ਗਈ ਤੈਨੂੰ।
ਕੋਈ ਨਾ ਭਾਬੀ, ਅੱਜ ਦਾ ਮੌਕਾ ਮੈਂ ਜਾਣ ਨਹੀਂ ਦਿੰਦਾ। ਮੈਂ ਵੀ ਚੇਤਨ ਆ, ਐ ਨਾ ਜਾਣੀ ਮੈਨੂੰ। ਘੈਂਟ ਲੱਗ ਗਈ ਅੱਜ।
ਕੱਟ ਲਾਉਂਗਾ, ਕੱਟ ਲਾਉਂਗਾ।
ਕੀ ਚੇਤਨ ਅੱਜ।
ਦੇਖੀ ਭਾਬੀ, ਮਾਰਨਾ ਨਹੀਂ ਦੇਵਰ ਨੂੰ। ਉੱਚੀ ਬੋਲ। ਅੱਜ ਦਾ ਮੌਕਾ ਹੱਥੋਂ ਨਹੀਂ ਜਾਣ ਦਿੰਦਾ। ਦੇਖ ਲਿਓ, ਇੱਧਰ ਨਾ ਦੇਖ ਲੈ ਕਿਤੇ।
ਚੇਤਨ, ਲੱਗਦਾ ਤੈਨੂੰ ਜ਼ਿਆਦਾ ਹੀ ਜਵਾਨੀ ਚੜ ਰਹੀ ਹੈ ਅੱਜ ਕੱਲ੍ਹ। ਤੇਰਾ ਹੀਲਾ ਕਰਨਾ ਪਊਗਾ ਮੈਨੂੰ।
ਨਹੀਂ ਭਾਬੀ, ਉਹ ਤਾਂ ਕੁਛ ਨਹੀਂ, ਮੈਂ ਤਾਂ ਫੋਨ ਹੀ ਦੇਖ ਰਿਹਾ ਸੀਗਾ। ਮੇਰਾ ਕਿਹੜਾ ਤੁਹਾਡੇ ਵੱਲ ਧਿਆਨ ਸੀਗਾ। ਵੈਸੇ ਹੀ ਮੈਂ ਤਾਂ ਸਟੱਡੀ ਦੀ ਵੀਡੀਓ ਦੇਖ ਰਿਹਾ।
ਸਟੱਡੀ ਸਟੂਡੀ 'ਚ ਨਹੀਂ ਤੇਰਾ ਧਿਆਨ, ਤੇਰਾ ਸਟੱਡੀ 'ਚ ਨਹੀਂ ਧਿਆਨ। ਮੈਨੂੰ ਪਤਾ ਚੱਲ ਗਿਆ ਤੇਰਾ ਧਿਆਨ ਕਿੱਥੇ ਨੇ।
ਅੱਛਾ ਭਾਬੀ ਜੀ, ਪਤਾ ਚੱਲ ਹੀ ਗਿਆ ਤਾਂ ਫਿਰ ਤੁਹਾਨੂੰ ਇਹ ਪਤਾ ਹੋਣਾ ਕਿ ਮੈਂ ਚਾਹੁੰਦਾ ਕੀ ਹਾਂ।
ਕੀ ਚਾਹੁੰਦਾ ਤੂੰ?
ਭਾਬੀ, ਐਂ ਨਾ ਤੁਸੀਂ ਜਾਣੀ ਜਾਣ, ਤੁਹਾਨੂੰ ਪਤਾ ਤਾਂ ਹੈ।
ਇਹ ਕੀ ਕਰੀ ਜਾਂਦਾ ਹੈ? ਮੈਨੂੰ ਲੱਗਦਾ ਤੇਰੀ ਗੱਲ ਮੈਨੂੰ ਤੇਰੇ ਭਰਾ ਤੱਕ ਦੱਸਣੀ ਪੈਣੀ ਹੈ।
ਉਹ ਨਹੀਂ ਨਹੀਂ ਭਾਬੀ, ਭਾਜੀ ਨੂੰ ਕੀ ਕਹਿਣਾ, ਭਾਜੀ ਨੂੰ ਕੁਛ ਨਹੀਂ ਕਹਿਣਾ।
ਕਿਉਂ ਨਹੀਂ ਕਹਿਣਾ ਭਾਜੀ ਨੂੰ? ਮੈਂ ਦੱਸਾਂ ਤਾਂ ਸਹੀ ਕਿ ਤੈਨੂੰ ਜਵਾਨੀ ਚੜ ਰਹੀ ਹੈ ਹੁਣ।
ਭਾਬੀ, ਐ ਸੁਣਨਾ ਫਿਰ ਹੁੰਦਾ ਯਾਰ, ਫਿਰ ਮੈਂ ਕਿਹੜਾ ਤੁਹਾਨੂੰ ਕੁਛ ਕਹਿਣ ਲੱਗਿਆ।
ਮੈਨੂੰ ਪਤਾ ਹੈ ਤੂੰ ਕਹਿੰਦਾ ਕੁਛ ਨਹੀਂ, ਪਰ ਕਰ ਤੂੰ ਬਹੁਤ ਕੁਛ ਰਿਹਾ ਹੈ। ਮੈਂ ਤੈਨੂੰ ਬੜੇ ਦਿਨਾਂ ਤੋਂ ਨੋਟ ਕਰ ਰਹੀ ਹਾਂ।
ਭਾਬੀ ਦੇਖੋ ਨਾ, ਨਹੀਂ ਹੋ ਰਿਹਾ, ਪਰ ਮੈਨੂੰ ਬਹੁਤ ਕੁਛ ਮਿਲਿਆ।
ਇਹ ਕੀ ਕਰ ਰਿਹਾ ਚੇਤਨ ਤੂੰ?
ਭਾਬੀ,
ਤੂੰ ਕਮਲਾ ਹੋ? ਮੈਨੂੰ ਲੱਗਦਾ ਤੇਰੇ ਭਰਾ ਨੂੰ ਦੱਸਣਾ ਹੀ ਪੈਣਾ ਅੱਜ।
ਉਹ ਭਾਬੀ, ਗੱਲ ਸੁਣੋ।
ਛੱਡ ਮੈਨੂੰ।
ਉਹ ਚੇਤਨ ਯਾਰ, ਫਿਰ ਚੱਲਾਂਗੀ ਯਾਰ। ਪੁੱਠਾ ਪੰਗਾ ਨਾ ਕਿਤੇ ਪੈ ਜੇ, ਬਾਈ ਨੂੰ ਦੱਸ ਦੇ। ਚੇਤਨ ਮਰ ਨਾ ਜਾਈਂ ਕਿਤੇ। ਭਾਬੀ ਜੀ।
ਹਾਂ ਚੇਤਨ, ਕੀ ਹੋਇਆ?
ਕੁਛ ਨਹੀਂ ਭਾਬੀ, ਮੇਰੇ ਕੋਲ ਨਾ ਗਲਤੀ ਹੋ ਗਈ, ਤੁਸੀਂ ਵੀਰੇ ਨੂੰ ਨਾ ਦੱਸਿਓ।
ਕੋਈ ਗੱਲ ਨਹੀਂ, ਮੈਨੂੰ ਪਤਾ ਹੈ ਇਸ ਉਮਰ 'ਚ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ। ਤੂੰ ਮੇਰੇ ਕੋਲ ਆ, ਇੱਧਰ ਆ, ਬਹਿ ਜਾ। ਕੋਈ ਨਾ, ਮੈਂ ਤੇਰੇ ਵੀਰੇ ਨੂੰ ਨਹੀਂ ਦੱਸਾਂਗੀ, ਪਰ ਤੂੰ ਆਪਣਾ ਧਿਆਨ ਰੱਖਿਆ ਕਰ, ਆਪਣੀ ਪੜ੍ਹਾਈ 'ਚ ਧਿਆਨ ਲਗਾਇਆ ਕਰ। ਸਮਝ ਆ ਗਈ ਤੈਨੂੰ?
ਹਾਂ ਭਾਬੀ, ਉਹ ਤਾਂ ਮੈਂ ਕਰ ਲੂੰਗਾ ਹੁਣ। ਬਾਕੀ ਤੁਸੀਂ ਇਹ ਧਿਆਨ ਰੱਖਿਓ ਮਾੜਾ ਜਿਹਾ ਵੀ ਵੀਰੇ ਨੂੰ ਨਾ ਪਤਾ ਲੱਗੇ। ਜੇ ਵੀਰੇ ਨੂੰ ਪਤਾ ਲੱਗ ਗਿਆ ਤਾਂ ਉਹ ਐਵੇਂ ਮੈਨੂੰ ਫਾਲਤੂ ਕੁੱਟੂਗਾ।
ਕੋਈ ਨਾ ਚੇਤਨ, ਤੂੰ ਟੈਨਸ਼ਨ ਨਾ ਲੈ। ਅੱਜ ਮੇਰਾ ਵੈਸੇ ਹੀ ਬਾਹਲਾ ਹੀ ਸਿਰ ਦਰਦ ਹੋ ਰਿਹਾ ਨੇ ਤੇ ਪਤਾ ਨਹੀਂ ਕਾਹਨੂੰ ਬਦਨ ਜਿਹਾ ਟੁੱਟਿਆ ਜਾ ਰਿਹਾ। ਤੂੰ ਆਪਣਾ ਧਿਆਨ ਰੱਖ, ਹੈ ਨਾ?
ਹਾਂ ਭਾਬੀ, ਮੈਂ ਲੱਤਾਂ ਘੁੱਟ ਦਿੰਦਾ, ਕੋਈ ਗੱਲ ਨਹੀਂ, ਹੁਣੇ ਸੈੱਟ ਹੋ ਜਾਊਗਾ ਸਾਰਾ ਕੁਝ।
ਕੋਈ ਨਾ ਚੇਤਨ, ਆਪਣੀ ਪੜ੍ਹਾਈ ਵੱਲ ਧਿਆਨ ਦੇ।
ਉਹ ਕੁਛ ਨਹੀਂ ਹੁੰਦਾ ਭਾਬੀ, ਕੋਈ ਨਹੀਂ। ਆਹ ਲਿਆਓ ਲੱਤ, ਲੱਤ ਉੱਪਰ ਕਰੋ, ਮੈਂ ਹੁਣੇ। ਤੁਹਾਨੂੰ ਨਾ ਵਧੀਆ ਲੱਗੇ ਫਿਰ ਕਿਹੋ ਮੈਨੂੰ।
ਤੂੰ ਤਾਂ ਬਾਹਲੀਆਂ ਸੋਹਣੀਆਂ ਲੱਤਾਂ ਕੁੱਟਦਾ ਹੈ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਭਾਬੀ, ਲੱਤਾਂ ਤਾਂ ਮੈਂ ਬਹੁਤ ਸੋਹਣੀਆਂ ਕੁੱਟਦਾ, ਮੈਂ ਤਾਂ ਮਾਲਿਸ਼ ਹੀ ਬਹੁਤ ਸੋਹਣੀ ਕਰਦਾ, ਕਦੇ ਤੁਸੀਂ ਕਰਾ ਕੇ ਦੇਖਿਓ ਮੇਰੇ ਤੋਂ।
ਅੱਛਾ।
ਹੋਰ।
ਕਮਲਾ ਜਿਹਾ। ਮੈਨੂੰ ਤਾਂ ਬਹੁਤ ਮਜ਼ਾ ਆ ਰਿਹਾ ਚੇਤਨ।
ਹਾਂ ਹਾਂ ਭਾਬੀ ਜੀ, ਕੋਈ ਨਾ, ਹੁਣੇ ਸੈੱਟ ਹੋ ਜੂ।
ਚੇਤਨ।
ਹਾਂਜੀ ਹਾਂਜੀ ਭਾਬੀ।
ਬਸ ਕਰ, ਤੂੰ ਹੁਣ ਜਾ, ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇ। ਇਹ ਮੈਂ ਨਹੀਂ, ਮੈਂ ਦਵਾਈ ਲੈ ਲੂੰਗੀ, ਤੂੰ ਜਾ, ਚੱਲ ਜਾ।
ਭਾਬੀ, ਕੋਈ ਨਹੀਂ, ਮੈਂ ਕਰ। ਠੀਕ ਹੈ ਭਾਬੀ, ਕੋਈ ਨਹੀਂ, ਪਰ ਤੁਸੀਂ ਆਪਣਾ ਧਿਆਨ ਰੱਖਿਓ, ਠੀਕ ਹੈ?
ਹਾਂ ਚੇਤਨ, ਤੂੰ ਜਾ ਇੱਥੋਂ। ਆ ਮੈਨੂੰ ਕੀ ਹੋਣ ਲੱਗ ਗਿਆ ਸੀ? ਆ ਤਾਂ ਨਿਆਣਾ ਨੇ, ਮੈਂ ਥੋੜੀ ਨਾ ਨਿਆਣੀ, ਮੈਨੂੰ ਇਸ ਤੋਂ ਦੂਰ ਹੀ ਰਹਿਣਾ ਪੈਣਾ। ਇਕੱਲਾ ਠੀਕ ਨਹੀਂ।
ਛੱਡ ਯਾਰ, ਅੱਜ ਤਾਂ ਕੰਮ ਬਣਦਾ ਬਣਦਾ ਰਹਿ ਗਿਆ। ਭਾਬੀ ਨਾ ਰੈਡੀ ਸੀਗੀ, ਮੈਂ ਦੇਖ ਰਿਹਾ ਸੀਗਾ ਉਹਨੂੰ, ਮਜ਼ਾ ਤਾਂ ਉਹਨੂੰ ਵੀ ਆ ਰਿਹਾ ਸੀਗਾ। ਮਾਲਿਸ਼ ਤਾਂ ਇਹੋ ਜਿਹੀ ਕਰੂੰ, ਦੇਖੀ। ਕੋਈ ਨਾ ਚੇਤਨ, ਤੇਰੇ ਕੋਲ ਬਹੁਤ ਮੌਕੇ ਆਉਣੇ ਆ, ਪਰ ਆਹ ਮੌਕਾ ਬਹੁਤ ਨਾਲੋਂ ਵਧੀਆ ਹੈ।
ਕੋਈ ਨਹੀਂ, ਕਰਦੇ ਆ। ਮੈਨੂੰ ਤਾਂ ਲੱਗਿਆ ਸੀਗਾ ਵੀਰੇ ਨੂੰ ਦੱਸ ਦੂਗੀ, ਸ਼ੁਕਰ ਆ ਖਹਿੜਾ ਛੁੱਟਿਆ ਵੀਰੇ ਵਾਲਾ। ਕੋਈ ਨਾ ਚੇਤਨ, ਤੂੰ ਜੋ ਕਰ ਰਿਹਾ ਸੀ ਨਾ ਉਹ 'ਤੇ ਫੋਕਸ ਕਰ, ਜਲਦੀ ਮੰਨ ਜੂਗੀ। ਵੇਖੀ ਦੇਖਾਂ ਭਲਾ ਕੀ ਕਰਦੀ ਆ, ਕਿ ਉੱਥੇ ਪਈ ਆ।
ਇੰਨਾ ਟਾਈਮ ਹੋ ਗਿਆ, ਹਜੇ ਤੱਕ ਆਏ ਨਹੀਂ। ਮੈਂ ਹੀ ਪੁੱਛ ਲਾਂ ਫੋਨ ਕਰਕੇ, ਨਾਲੇ ਇਹ ਵੀ ਪੁੱਛ। ਅੱਜ ਉਹਨਾਂ ਨੂੰ ਕਹਿੰਦੀ ਹਾਂ ਤੁਸੀਂ ਛੇਤੀ ਆਇਓ, ਨਾਲੇ ਪੁੱਛ ਵੀ ਲਵਾਂ ਕੀ ਬਣਾਉਣਾ ਹੈ। ਹੈਲੋ।
ਹੈਲੋ।
ਹਾਂਜੀ, ਕੀ ਕਰਦੇ ਪਏ ਹੋ?
ਕਰਨਾ ਕੀ ਆ ਮਨਕੋ, ਤੁਹਾਨੂੰ ਯਾਦ ਕਰੀ ਜਾਂਦੇ ਆ।
ਬਸ ਤੁਸੀਂ ਤਾਂ ਹਮੇਸ਼ਾ ਰੋਮਾਂਟਿਕ ਰਿਹਾ ਕਰੋ।
ਓਹੋ,
ਅੱਛਾ, ਕੀ ਬਣਾਵਾਂ ਖਾਣ 'ਚ ਅੱਜ?
ਕਿਆ ਬਾਤ ਹੈ, ਜੋ ਮਰਜ਼ੀ ਬਣਾ ਲਓ, ਜੋ ਤੁਹਾਨੂੰ ਪਸੰਦ ਆਪਾਂ ਉਹੀ ਖਾ ਲੈਣਾ।
ਨਹੀਂ, ਅੱਜ ਕੁਝ ਸਪੈਸ਼ਲ ਖਾਣਾ ਹੋਵੇ ਤਾਂ ਦੱਸ ਦਿਓ।
ਓਏ ਹੋਏ, ਕਿਆ ਬਾਤਾਂ, ਕੀ ਗੱਲ, ਬਾਹਲੇ ਧਿਆਨ ਰੱਖਿਆ ਜਾ ਰਿਹਾ ਅੱਜ।
ਹਾਂ, ਨਾਲੇ ਛੇਤੀ ਆ ਜਿਓ ਅੱਜ।
ਛੇਤੀ ਆ ਜਾਓ, ਕੀ ਹੋ ਗਿਆ, ਸੁੱਖ ਤਾਂ ਹੈ?
ਹੂੰ। ਨਹੀਂ, ਅੱਜ ਮੇਰਾ ਜੀਅ ਜਿਹਾ ਨਹੀਂ ਲੱਗੀ ਜਾਂਦਾ, ਨਾਲੇ ਛੇਤੀ ਆਇਓ।
ਕੋਈ ਗੱਲ ਨਹੀਂ, ਠੀਕ ਆ, ਇਹ ਗੱਲ ਆ ਤਾਂ ਫਿਰ ਆਪਾਂ ਜੀ ਲਵਾ ਦਿੰਨੇ ਆ ਕੇ।
ਮਟਰ ਪਨੀਰ ਬਣਾ ਦਾਂ ਅੱਜ?
ਹਾਂ ਹਾਂ, ਬਣਾ ਲਾ, ਮਟਰ ਪਨੀਰ ਬਣਾ ਲਾ।
ਠੀਕ, ਇੱਕ ਗੱਲ ਹੋਰ ਕਹਿਣੀ ਸੀ ਮੈਂ।
ਹਾਂ ਬੋਲ।
ਆਉਂਦੇ ਹੋਏ ਨਾ ਕੈਮਿਸਟ ਕੋਲੋਂ ਹੁੰਦੇ ਆਇਓ, ਆਪਣਾ ਸਮਾਨ ਲੈ ਆਇਓ।
ਓਹੋ ਅੱਛਾ, ਵੈਸੇ ਸਮਾਨ ਦੀ ਤਾਂ ਕੀ ਲੋੜ ਆ, ਚੱਲ ਜੇ ਤੂੰ ਕਿਹਾ ਮੈਂ ਲੈ ਆਉਂਗਾ, ਕੋਈ ਨਹੀਂ।
ਹਾਂਜੀ ਹਾਂਜੀ।
ਚੱਲ ਫਿਰ ਤਿਆਰ ਰਹਿ।
ਤੇ ਛੇਤੀ ਆ ਜਿਓ।
ਹਾਂ ਹਾਂ, ਬਸ ਹੁਣ ਤਾਂ ਆ ਗਿਆ ਮੈਂ, ਹੁਣ ਤਾਂ ਉਹੀ ਨਹੀਂ ਦਿਲ ਲੱਗਣਾ ਕੰਮ 'ਚ, ਹੁਣ ਤਾਂ ਦੂਜੇ ਕੰਮ 'ਚ ਹੀ ਧਿਆਨ ਰਹਿਣਾ।
ਠੀਕ ਹੈ।
ਬਸ ਤੂੰ ਤਿਆਰ ਰਹਿ, ਆ ਗਿਆ ਮੈਂ।
ਠੀਕ ਹੈ ਜੀ। ਹੁਣ ਮੈਂ ਛੇਤੀ ਛੇਤੀ ਖਾਣਾ ਖੁਣਾ ਬਣਾ ਕੇ ਉਹਨਾਂ ਦਾ ਵੇਟ ਕਰ ਲੈਂਦੀ।
ਮੈਂ ਤਾਂ ਮੌਕੇ ਭਾਲਦਾ ਸੀਗਾ, ਇਹ ਤਾਂ ਆਪ ਹੀ ਫਿਰਦੀ ਆ। ਕੋਈ ਨਾ, ਮੈਂ ਦਵਾਂਗਾ ਪ੍ਰੋਡਕਸ਼ਨ, ਦੇਖੀ ਚੱਲੀ, ਉਹਦੇ ਆਉਣ ਤੋਂ ਪਹਿਲੇ ਤੈਨੂੰ ਦੱਬ ਲੈਣਾ। ਕੋਈ ਨਾ।
ਚੇਤਨ, ਤੂੰ ਇੱਥੇ ਕੀ ਕਰ ਰਿਹਾ ਹੈ?
ਭਾਬੀ, ਮੈਨੂੰ ਤੇਰੇ ਨਾਲ ਪਿਆਰ
ਕੀ ਹੋਇਆ?
ਤੂੰ ਕਮਲਾ ਹੋ ਗਿਆ ਮੈਨੂੰ ਲੱਗਦਾ।
ਭਾਬੀ ਨਹੀਂ, ਬਸ ਹੁਣ ਤਾਂ ਹੋ ਗਿਆ।
ਚੇਤਨ, ਤੂੰ ਕੀ ਕਰ ਰਿਹਾ ਹੈ?
ਭਾਬੀ ਕੁਛ ਨਹੀਂ ਹੁੰਦਾ, ਇੰਨਾ ਕੁਛ ਨਹੀਂ ਹੁੰਦਾ ਨਾ। ਬਸ ਇੱਕ ਵਾਰ।
ਨਹੀਂ ਚੇਤਨ, ਅਸੀਂ ਇਹ ਨਹੀਂ ਕਰ ਸਕਦੇ, ਲੋਕੀ ਕੀ ਕਹਿਣਗੇ?
ਲੋਕੀ ਕੁਛ ਨਹੀਂ ਕਹਿਣਗੇ,
ਤੇਰੇ ਵੀਰ ਨੂੰ ਪਤਾ ਲੱਗ ਗਿਆ ਤਾਂ ਉਹ ਮੈਨੂੰ ਛੱਡੂਗਾ ਨਹੀਂ।
ਕਿਸੇ ਨੂੰ ਕੁਛ ਪਤਾ ਨਹੀਂ ਲੱਗੂਗਾ, ਇਹ ਗੱਲ ਆਪਣੇ 'ਚ ਰਹੂਗੀ।
ਨਹੀਂ ਚੇਤਨ, ਨਹੀਂ, ਇਹ ਠੀਕ ਨਹੀਂ ਹੈ।
ਭਾਬੀ ਮੰਨ ਜਾਓ,
ਨਹੀਂ ਚੇਤਨ।
ਭਾਬੀ ਇੱਕ ਵਾਰ ਮੰਨ ਜਾਓ, ਕੁਛ ਨਹੀਂ ਹੋਊਗਾ।
ਚੇਤਨ ਨਹੀਂ।
ਬਹੁਤ ਟਾਈਮ ਬਾਅਦ ਮੌਕਾ ਮਿਲਿਆ, ਅੱਜ ਨਹੀਂ ਛੱਡਦਾ ਤੈਨੂੰ, ਅੱਜ ਨਹੀਂ ਛੱਡਦਾ।
ਮੈਂ ਤਾਂ ਤੈਨੂੰ ਬਾਲਾ ਹੀ ਸ਼ਰੀਫ ਸਮਝਦੀ ਸੀ, ਤੂੰ ਤਾਂ ਜਮਾਂ ਹੀ ਲੁੱਚਾ ਨਿਕਲਿਆ। ਆਖਿਰਕਾਰ ਤੂੰ ਜੋ ਕਰਨਾ ਚਾਹੁੰਦਾ ਸੀ ਉਹ ਮੇਰੇ ਨਾਲ ਕਰ ਹੀ ਲਿਆ ਹੈ ਨਾ?
ਕੀ ਕਰੀਏ ਭਾਬੀ, ਤੁਹਾਡੇ ਵਰਗੇ ਹੋਟ ਭਾਬੀਆਂ ਨੂੰ ਵੇਖ ਕੇ ਦੇਵਰਾਂ ਨੂੰ ਲੁੱਚੇ ਬਣਨਾ ਹੀ ਪੈਂਦਾ।
ਅੱਛਾ, ਤੁਹਾਡੇ ਵਰਗੇ ਲੁੱਚੇ ਦੇਵਰ ਹੋ ਨਾ ਤੇ ਅਸੀਂ ਵਿਆਹ ਹੀ ਨਾ ਕਰਾਈਏ।
ਹਾਂ। ਅੱਛਾ,
ਹਾਂ।
ਫਿਰ ਕੀ ਆ, ਅੱਜ ਤਾਂ ਮਜ਼ਾ ਆ ਗਿਆ ਭਾਬੀ।
ਅੱਛਾ,
ਜਿਹੜੇ ਦਿਨ ਦਾ ਇੰਤਜ਼ਾਰ ਸੀਗਾ ਉਹ ਪੂਰਾ ਹੋ ਗਿਆ।
ਹੋਰ ਕਿਵੇਂ ਲੱਗਿਆ ਤੈਨੂੰ ਅੱਜ?
ਹੋਰ ਭਾਬੀ ਜੀ, ਕਿਵੇਂ ਲੱਗਿਆ ਅੱਜ ਫਿਰ?
ਬਹੁਤ ਸੋਹਣਾ ਲੱਗਿਆ ਮੈਨੂੰ ਚੇਤਨ। ਮੈਨੂੰ ਕੀ ਪਤਾ ਤੂੰ ਜਿਹੜਾ ਮੈਨੂੰ ਰੋਜ਼-ਰੋਜ਼ ਦੇਖਦਾ ਸੀ, ਕਿਹਦੇ ਵਾਸਤੇ ਦੇਖ ਰਿਹਾ ਸੀ।
ਮੈਨੂੰ ਇੱਕ ਪਤਾ ਸੀਗਾ, ਇੱਕ ਨਾ ਇੱਕ ਦਿਨ ਇਹ ਦਿਨ ਤਾਂ ਪੱਕਾ ਆਊਗਾ।
ਅੱਛਾ,
ਅੱਜ ਆ ਵੀ ਗਿਆ।
ਤਾਂ ਹੀ ਤੇਰਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਤਾਂ ਹੀ ਤੂੰ ਮੈਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖਦਾ ਰਹਿੰਦਾ ਸੀ। ਪਰ ਇੱਕ ਗੱਲ ਯਾਦ ਰੱਖੀ, ਆਹ ਗੱਲ ਤੇਰੇ ਵੀਰੇ ਨੂੰ ਨਹੀਂ ਪਤਾ ਲੱਗਣੀ ਚਾਹੀਦੀ। ਤੇਰੇ ਤੇ ਮੇਰੇ ਵਿੱਚ ਰਵੇ, ਕਿਸੇ ਨੂੰ ਪਤਾ ਲੱਗ ਗਈ ਤੇ ਥੂ ਥੂ ਹੋਊਗੀ।
ਨਾ ਭਾਬੀ, ਪਤਾ ਤਾਂ ਕਿਸੇ ਨੂੰ ਨਹੀਂ ਲੱਗਦਾ।
ਨਾਲੇ ਹਾਂ, ਇੱਥੇ ਹੀ ਭੁੱਲ ਜੀ ਇਹ ਗੱਲ ਜਿਹੜੀ ਹੁੰਦੀ ਹੈ ਸਾਡੇ ਵਿੱਚ, ਠੀਕ ਹੈ?
ਹਾਂ ਭਾਬੀ, ਉਹ ਤੁਸੀਂ ਟੈਨਸ਼ਨ ਨਾ ਲਓ।
ਤੇਰਾ ਵੀਰਾ ਤੈਨੂੰ ਵੀ ਨਹੀਂ ਛੱਡੂਗਾ ਤੇ ਮੈਨੂੰ ਵੀ ਨਹੀਂ। ਹੋਰ ਮਜ਼ਾ ਆਇਆ ਨਾ ਤੈਨੂੰ ਅੱਜ?
ਹਾਂ ਭਾਬੀ, ਜਿਹੜੀ ਭਾਬੀ ਮੈਨੂੰ ਸੋਹਣੀ ਲੱਗਦੀ ਸੀਗੀ, ਜਿਹਨੂੰ ਮੈਂ ਰੋਜ਼ ਲੁੱਕ ਲੁੱਕ ਕੇ ਦੇਖਦਾ ਸੀਗਾ, ਅੱਜ ਉਹੀ।
ਅੱਛਾ, ਤੇ ਤੇਰੇ ਅਰਮਾਨ ਪੂਰੇ ਹੋ ਗਏ ਨੇ, ਨਾਲੇ ਮੇਰੇ ਵੀ। ਤੇਰਾ ਭਰਾ ਇੰਨਾ ਕਿੰਨਾ ਪਿਆਰ ਕਰਦਾ ਮੈਨੂੰ। ਸੱਚੀ ਦੱਸਾਂ ਤੇ ਤੂੰ ਆਪਣੇ ਭਰਾ ਤੋਂ ਜ਼ਿਆਦਾ ਚੰਗਾ ਨੇ। ਆਪਣੀ ਵਹੁਟੀ ਨੂੰ ਬਾਹਲੀ ਖੁਸ਼ ਰੱਖੇਗਾ।
ਵਹੁਟੀ ਦੀ ਗੱਲ ਬਾਅਦ 'ਚ ਕਰਾਂਗੇ, ਫਿਲਹਾਲ ਤਾਂ ਭਾਬੀ ਤੁਸੀਂ ਹੀ ਹੋ ਮੇਰਾ ਸਾਰਾ ਕੁਛ।
ਹੂੰ। ਅੱਛਾ, ਜੇ ਕੱਲ੍ਹ ਨੂੰ ਵਹੁਟੀ ਆ ਗਈ ਨਾ, ਫਿਰ ਭਾਬੀ ਨੂੰ ਭੁੱਲ ਕੇ ਛੱਡਾਂਗੀ ਨਹੀਂ ਤੈਨੂੰ ਮੈਂ।
ਹਾਂ। ਹਾਂ, ਕੋਈ ਨਹੀਂ, ਦੇਖ ਲਾਂਗੇ ਫਿਰ।
ਅੱਛਾ ਜੀ, ਠੀਕ ਹੈ, ਚੱਲ ਠੀਕ ਹੈ, ਤੂੰ ਆਪਣਾ ਪੜ੍ਹ ਪੁੜ੍ਹ ਲੈ, ਨਾਲੇ ਮੈਂ ਵੀ ਜਾ ਕੇ ਨਹਾ ਧੋ ਕੇ ਰੈਡੀ ਹੁੰਦੀ ਹਾਂ, ਤੇਰਾ ਭਰਾ ਆਉਣ ਵਾਲਾ ਹੈ, ਠੀਕ ਹੈ?
ਭਾਬੀ, ਜਾਣ ਦਾ ਦਿਲ ਤਾਂ ਨਹੀਂ ਕਰ ਰਿਹਾ, ਪਰ ਕੋਈ ਨਾ, ਭਾਈ ਵੀ ਆਉਣ ਵਾਲਾ, ਚੱਲ ਹੀ ਜਾਂਦਾ, ਐਂ ਕੋਈ ਪੁੱਠਾ ਪੰਗਾ ਨਾ ਹੋ ਜੇ।
ਹੂੰ। ਹੂੰ। ਹਾਂ, ਜਿਹੜਾ ਹੋ ਗਿਆ ਸੋ ਹੋ ਗਿਆ, ਹੁਣ ਤੂੰ ਧਿਆਨ ਰੱਖੀ, ਠੀਕ ਹੈ?
ਹਾਂ, ਕੋਈ ਗੱਲ ਨੀ।
ਨਾਲੇ ਆਪਾਂ ਕੱਲ੍ਹ ਮਿਲਾਂਗੇ ਹੁਣ।
ਠੀਕ।
ਠੀਕ ਹੈ।
ਜਾਨ, ਉਹ ਮੇਰੀ ਜਾਨ ਇੱਧਰ ਆ। ਜਾਨ,
ਹਾਂਜੀ, ਆ ਗਏ ਤੁਸੀਂ?
ਮੇਰੀ ਜਾਨ ਨੇ ਬੁਲਾਇਆ, ਮੈਂ ਨਾ ਆਵਾਂ?
ਹਾਂਜੀ।
ਕੀ ਗੱਲ, ਅੱਜ ਜਾਨ ਨੂੰ ਬਾਹਲੀ ਜਲਦੀ ਸੀ। ਅੱਜ ਤਾਂ ਫੋਨ ਤੇ ਵੀ ਵੇਟ ਨਹੀਂ ਹੋ ਰਿਹਾ ਸੀ। ਤੇਰਾ ਬਸ ਚੱਲਦਾ ਨਾ, ਤੂੰ ਤਾਂ ਮੈਨੂੰ ਫੋਨ 'ਚ ਹੀ ਫੜ ਲੈਂਦੀ।
ਹਾਂ ਹਾਂ, ਕੋਈ ਨਾ, ਤੁਸੀਂ ਹੁਣ ਆ ਗਏ, ਚਲੋ ਰੋਟੀ ਰੂਟੀ ਖਾ ਲਓ, ਫਿਰ ਆਪਾਂ ਗੱਲਾਂ ਕਰਾਂਗੇ।
ਰੋਟੀ ਖਾ ਲਓ?
ਹਾਂ।
ਰੋਟੀ ਕਿੱਥੇ ਚੰਗੀ ਲੱਗਣੀ ਆ, ਮੇਰੀ ਮੈਡਮ ਤੰਗ ਆ। ਮੈਂ ਪਹਿਲਾਂ ਮੈਡਮ ਨੂੰ ਖਾਊਂ, ਰੋਟੀ ਥੋੜ੍ਹਾ ਚੰਗੀ ਲੱਗਣੀ ਆ।
ਅੱਛਾ, ਕੋਈ ਗੱਲ ਨਹੀਂ, ਪਹਿਲਾਂ ਤੁਸੀਂ ਫਰੈਸ਼ ਹੋ ਜਾਓ, ਮੂੰਹ ਹੱਥ ਧੋ ਲਓ, ਆਪਾਂ ਫਿਰ ਬੈਠ ਕੇ ਗੱਲਾਂ ਕਰਾਂਗੇ।
ਫਰੈਸ਼ ਹੀ ਤਾਂ ਹੋਣਾ, ਨਾਲੇ ਮੈਂ ਦੋ ਦੋ ਲਿਆਇਆ, ਇੱਕ ਛੱਡੋ।
ਚਲੋ, ਉਹ ਗੱਲ ਤਾਂ ਸਹੀ ਹੈ। ਤੁਸੀਂ ਬਹਿ ਜਾਓ, ਮੈਂ ਤੁਹਾਡੇ ਲਈ ਰੋਟੀ ਲਿਆਵਾਂ, ਫਿਰ ਤੁਸੀਂ ਖਾਓ, ਮੈਨੂੰ ਦੱਸਿਓ ਕਿਵੇਂ ਬਣੀ ਹੈ, ਹਨਾ?
ਰੋਟੀ ਤਾਂ ਰੋਜ਼ ਹੀ ਵਧੀਆ ਬਣਦੀ ਆ, ਉਹਦੀ ਤਾਂ ਕੋਈ ਗੱਲ ਟੈਨਸ਼ਨ ਹੀ ਨਹੀਂ ਹੈਗੀ। ਜਿਹੜੀ ਗੱਲ ਲਈ ਬੁਲਾਇਆ ਜਲਦੀ ਆਫਿਸ 'ਚ, ਮੈਂ ਮੀਟਿੰਗ ਛੱਡ ਕੇ ਆਇਆ। ਮੈਂ ਕਿਹਾ ਮੈਡਮ ਦਾ ਅੱਜ ਮੂਡ ਆ, ਠੀਕ ਆ, ਤੇ ਮੈਂ ਵੀ ਇਹ ਮੌਕਾ ਛੱਡਣਾ ਨਹੀਂ ਚਾਹੁੰਦਾ ਸੀ।
ਚਲੋ ਬਾਬਾ, ਠੀਕ ਹੈ, ਪਹਿਲੇ ਤੁਸੀਂ ਖਾਣਾ ਖਾ ਲਓ ਤੇ ਆਪਾਂ ਫਿਰ ਰੋਮਾਂਟਿਕ ਹੋਵਾਂਗੇ, ਹੈ ਨਾ?
ਨਹੀਂ, ਆਪਾਂ ਪਹਿਲੇ ਰੋਮਾਂਟਿਕ ਹੋ ਜਾਂਦੇ ਹਾਂ, ਖਾਣਾ ਫੇਰ ਖਾ ਲਾਂਗੇ।
ਨਹੀਂ, ਤੁਸੀਂ ਮੰਨਿਆ ਕਰੋ ਨਾ, ਤੁਸੀਂ ਮੇਰੀ ਗੱਲ ਨਹੀਂ ਮੰਨਦੇ ਹੋ।
ਲੈ, ਤੇਰੀ ਗੱਲ ਮੰਨ ਕੇ ਤਾਂ ਜਲਦੀ ਆਇਆ, ਤੇ ਹੋਰ ਕਿਹਦੀ ਮੰਨ? ਨਾਲੇ ਸਮਾਨ ਵੀ ਦੋ ਦੋ ਲਿਆਇਆ।
ਉਫ, ਸਮਾਨ ਨੂੰ ਛੱਡੋ, ਪਹਿਲੇ ਤੁਸੀਂ ਨਹਾ ਧੋ ਲਓ, ਫਿਰ ਮੈਂ ਰੋਟੀ ਲਗਾਉਂਦੀ ਹਾਂ, ਫਿਰ ਖਾਵਾਂਗੇ।
ਨਹਾ ਲਾਂਗੇ, ਨਹਾ ਲਾਂਗੇ, ਐਡੀ ਕਿਹੜੀ ਜਲਦੀ ਆ? ਨਹਾਣਾ ਹੀ ਤਾਂ ਹੈ, ਨਹਾਉਣ ਜੋਗਾ ਹੋ ਤਾਂ ਜਾਈਏ।
ਅੱਛਾ, ਮੈਂ ਥੋੜੀ ਥੱਕੀ ਹੋਈ ਹਾਂ, ਤੁਸੀਂ ਪਹਿਲੇ ਖਾਣਾ ਖੁਣਾ ਖਾ ਲਓ, ਫਿਰ ਕਰਦੇ ਹਾਂ।
ਹੈਂ, ਹਾਲੇ ਤਾਂ ਕੁਝ ਕਰਿਆ ਵੀ ਨਹੀਂ, ਪਹਿਲਾਂ ਹੀ ਥੱਕ ਗਏ।
ਘਰ ਦੇ ਬਾਹਲੇ ਹੀ ਕੰਮ ਹੁੰਦੇ ਨੇ, ਤੁਹਾਨੂੰ ਤਾਂ ਬਸ ਇੱਕੋ ਹੀ ਕੰਮ ਸੁੱਝਦਾ ਨੇ।
ਮੈਂ ਸੋਚਦਾ ਕੰਮ, ਉਹਦੇ ਲਈ ਵੀ ਤਾਂ ਤੂੰ ਹੀ ਬੁਲਾਇਆ।
ਅੱਛਾ ਬਾਬਾ, ਮੈਂ ਬੁਲਾਇਆ, ਤੁਸੀਂ ਫਰੈਸ਼ ਹੋ ਲਓ, ਆਪਾਂ ਫਿਰ ਬੈਠਦੇ ਹਾਂ।
ਨਾ ਨਾ ਨਾ, ਹੁਣ ਮੂਡ ਬਣਾਇਆ ਤਾਂ ਮੂਡ ਨੂੰ ਸਹੀ ਵੀ ਤੁਸੀਂ ਕਰਨਾ ਪੈਣਾ।
ਬਸ ਕਰੋ ਤੁਸੀਂ, ਸਮਝਿਆ ਕਰੋ।
ਭੱਜਣ ਦੀ ਪਈ ਆ, ਰੋਟੀ ਖਾ ਲਾਂਗੇ, ਰੋਟੀ ਕਿੱਥੇ ਭੱਜੀ ਜਾਂਦੀ ਆ?
ਨਹੀਂ, ਉਹ ਠੰਡੀ ਹੋ ਜੂਗੀ, ਫਿਰ ਆਪਾਂ ਆਰਾਮ ਨਾਲ ਬੈਠੇ, ਨਾਲੇ ਰਾਤ ਆਪਣੀ ਨੇ ਸਾਡੀ।
ਉਹ ਤਾਂ ਠੰਡੀ ਹੋਊਗੀ ਹੋਊਗੀ, ਇਹਨੂੰ ਵੀ ਠੰਡਾ ਕਰੋ ਨਾ, ਜਿਹੜਾ ਘਰ ਵਾਲਾ ਤੁਹਾਡਾ ਗਰਮ ਹੋਇਆ ਆ।
ਅੱਛਾ ਬਾਬਾ, ਤੁਹਾਨੂੰ ਠੰਡਾ ਕਰ ਦੂੰਗੀ, ਪਹਿਲੇ ਤੁਸੀਂ ਖਾਣਾ ਖਾ ਲਓ।
ਕਰ ਦੂੰਗੀ ਨਹੀਂ, ਠੰਡਾ ਕਰੋ।
ਅੱਛਾ ਨਾ, ਤੁਸੀਂ ਵੀ ਬਸ। ਅੱਛਾ, ਆਉਂਦੀ ਆ ਨਾ ਮੈਂ, ਤੁਸੀਂ।
ਫੇਰ ਭੱਜ ਰਹੇ ਔਨ ਜਾਣਾ ਕਿੱਥੇ ਆ? ਫਿਰ ਸਮਾਨ ਵੀ ਦੋ ਦੋ ਮੰਗਾਏ, ਹੁਣ ਨਖਰੇ ਵੀ।
ਅੱਛਾ, ਤੁਸੀਂ ਬਾਹਲਾ ਹੀ ਬੋਲ ਰਹੇ ਹੋ ਅੱਜ, ਮੈਂ ਆ ਰਹੀ ਹਾਂ।
ਇਹ ਹਟਦੀ ਨਹੀਂ, ਚੱਕਰ ਕੀ ਆਏ? ਆਪ ਹੀ ਕਿਹਾ ਸਮਾਨ ਲਿਆਇਓ, ਆਪ ਹੀ ਬੁਲਾ ਕੇ। ਕੋਈ ਗੱਲ ਨਹੀਂ, ਰੋਟੀ ਖਾ ਕੇ ਛੱਡਦਾ ਮੈਂ ਵੀ ਨਹੀਂ, ਚਾਹੇ ਸਮਾਨ ਵੀ ਘੱਟ ਪੈ ਜੇ, ਆ ਤਾਂ ਵੱਧ ਹੀ ਚੱਲੂ। ਆ ਜਾ, ਕੋਈ ਨਹੀਂ, ਤੂੰ ਰੋਟੀ ਲੈ ਕੇ, ਤੈਨੂੰ ਮੈਂ ਦੇਖਦਾ।